ਫਾਇਰ ਨੰਬਰ 110 ਦਾ ਮਹੂਰੂਰਪੁਰਾ थाना ਜਿਸ ਹਸਾਲ ਦੀ 2024 ਦੀ ਆਮ ਜੈਕਟ ਐਫਰਟ ਹੋਈ ਹੈ ਉਸ ਦਾ ਵਾਧਾ ਜਨ ਹੋਇਆ 111/3 ਬੀਐਨਐਸ ਉਹਦੇ ਚ ਅਸੀਂ ਪੰਜ ਦੋਸ਼ੀ ਗ੍ਰਿਫਤਾਰ ਕੀਤੇ ਹੈ ਉਹਨਾਂ ਉਹ ਪੰਜ ਦੋਸ਼ੀਆਂ ਦਾ ਨਾਮ ਹੈ ਅਨਵਰ ਸਿੰਘ ਗੁਰਪ੍ਰੀਤ ਸਿੰਘ ਆਕਾਸ਼ਦੀਪ ਸੁਰਜਤ ਸਿੰਘ ਤੇ ਸੰਦੀਪ ਸਿੰਘ ਸਾਨੂੰ ਇਨਫੋਰਮੇਸ਼ਨ ਸਗੀ ਕਿ ਇਹ ਜਿਹੜੇ ਦੋਸ਼ੀ ਹੈਗੇ ਆ ਕੋਈ ਨਾ ਪਈ ਵਾਰਤਾਤ ਕਰਕੇ ਤੇ ਮਕਬੂਲਪੁਰਾ ਏਰੀਆ ਦੇ ਥਾਣੇ ਚ ਇਹਨਾਂ ਨੇ ਠਾਰ ਬਣਾਈ ਹੈ ਫੇ ਉਸ ਤੋਂ ਬਾਅਦ ਸਾਨੂੰ ਇਨਫੋਰਮੇਸ਼ਨ ਮਿਲਣ ਤੋਂ ਬਾਅਦ ਸ਼੍ਰੀ ਗੁਰਪ੍ਰੀਤ ਸਿੰਘ ਖੁੱਲਰ ਸਾਹਿਬ ਮਾਨਯੋਗ ਕਮਿਸ਼ਨਰ ਪੁਲਿਸ ਅੰਬਸਰ ਉਹਨਾਂ ਦੀ ਡਾਇਰੈਕਸ਼ਨ ਦੇ ਤਹਿਤ ਅਸੀਂ ਟੀਮਸ ਬਣਾ ਕੇ ਥਾਣਾ ਐਸਐਚਓ ਮਕਬੂਲਪੁਰਾ ਨੇ ਆਪਣੀ ਟੀਮਸ ਬਣਾ ਕੇ ਤੇ ਏਰੀਆ ਚ ਸਰਚ ਕੀਤੀ ਤੇ ਸਾਨੂੰ ਸਭ ਤੋਂ ਪਹਿਲਾਂ ਦੋ ਦੋਸ਼ੀ ਮਿਲੇ ਅਨਵਰ ਤੇ ਗੁਰਪ੍ਰੀਤ ਇਹ ਸਾਰਿਆਂ ਦੀ ਉਮਰ 20 ਤੋਂ 25 ਸਾਲ ਦੇ ਵਿੱਚ ਹੈਗੀ ਹੈ ਤੇ ਇਹਨਾਂ ਤੋਂ ਸਾਨੂੰ ਵੈਪਨ ਵੀ ਮਿਲੇ ਹੈ ਤੇ ਆਪਣਾ ਹਥਿਆਰ ਵੀ ਮਿਲੇ ਹੈ ਤੇ ਉਸ ਤੋਂ ਬਾਅਦ ਗ੍ਰਿਫਤਾਰ ਕਰਨ ਤੋਂ ਬਾਅਦ ਇਹਨਾਂ ਸਾਨੂੰ ਦੋ ਦੋਸ਼ੀਆਂ ਬਾਰੇ ਹੋਰ ਪਤਾ ਚੱਲਿਆ ਆਕਾਸ਼ਦੀਪ ਤੇ ਸੂਰਜ ਅਸੀਂ ਉਹਨਾਂ ਨੂੰ ਵੀ ਗ੍ਰਿਫਤਾਰ ਕੀਤਾ ਤੇ ਉਸ ਤੋਂ ਬਾਅਦ ਇੱਕ ਦੋਸ਼ੀ ਜੇਲ੍ਹ ਵਿੱਚ ਬੰਦ ਸੀਗਾ ਜਿਹੜਾ ਇਹਨਾਂ ਨਾਲ ਪਹਿਲਾਂ ਕਨਸਟਰੇਟਰ ਸੀਗਾ ਆਕਾਸ਼ਦੀਪ ਸਿੰਘ ਉਰਫ ਲੱਗੀ ਉਹਨੂੰ ਵੀ ਅਸੀਂ ਪ੍ਰੋਡਕਸ਼ਨ ਵਾਰੰਟ ਤੇ ਲਿਆ ਰਹੇ ਹਾਂ ਤੇ ਸਾਰਿਆਂ ਤੇ ਕਿਸੇ ਦੇ ਸਨੇਚਿੰਗ ਦੇ ਪਰਚੇ ਕਿਸ ਦੇ ਐਨਡੀਪੀਐਸ ਦੇ ਪਰਚੇ ਹੈਗੇ ਆ ਕਿਸ ਦੇ ਡਕੈਤੀ ਦੇ ਪਰਚੇ ਹੈ ਤੇ ਅਸੀਂ ਇਹ ਸਾਰਿਆਂ ਨੂੰ ਚਾਰਜ ਜਨ ਉਹ ਗਿਫਤਾਰ ਇਥੋਂ ਕੀਤਾ ਮਕਬੂਲ ਪਰੇ ਤੋਂ ਤੇ ਇੱਕ ਨੂੰ ਅਸੀਂ ਲੈ ਆਏ ਆ ਆਪਣਾ ਜੇਲ੍ਹ ਤੋਂ ਪ੍ਰੋਡਕਸ਼ਨ ਵਾਰੰਟੇਜ ਤੇ ਹੁਣ ਅਸੀਂ ਮਾਨਯੋਗ ਅਦਾਲਤ ਤੋਂ ਪ੍ਰੋਡਕਸ਼ਨ ਆਪਣਾ ਰਿਮਾਂਡ ਲੈ ਕੇ ਤੇ ਅਸੀਂ ਇਹਨਾਂ ਦੀ ਪੁੱਛਗਿੱਛ ਕਰਾਂਗੇ ਕਿੰਨੇ ਵੈਪਨ ਬਰਾਮਦ ਹੋਏ ਸਾਰੇ ਇਹਨਾਂ ਤੋਂ ਸਾਨੂੰ ਹੋਇਆ ਦੋ ਅ ਦੋ ਵੈਪਨ ਬਰਾਮਦ ਹੋਏ ਐ ਤੇ 50 ਗ੍ਰਾਮ ਹੀਰੋਇਨ ਬਰਾਮਦ ਹੋਈ ਐ ਸਹਾਰਾ ਕਾਰਜ ਨੂੰ ਲੱਟੀ ਐ ਜੇਲ੍ਹ ਤੋਂ ਨੈਟਵਰਕ ਚਲਾ ਰਿਹਾ ਸੀ ਜੇਲ੍ਹ ਤੋਂ ਨੈਟਵਰਕ ਚਲਾ ਰਿਹਾ ਸੀ ਪਹਿਲਾਂ ਇਹਨਾਂ ਨਾਲ ਪਹਿਲਾਂ ਇਹਨਾਂ ਦਾ ਹੀ ਪਾਰਟਨਰ ਸੀ ਸੀ ਜਿਹੜੀ ਦੂਸਰੀ ਪਰਸਨ ਉਹਨਾਂ ਦਾ ਬੈਕਗ੍ਰਾਉਂਡ ਕੀ ਆ ਪਹਿਲਾਂ ਪਰਚੇ ਕਰਦੇ ਪਹਿਲਾਂ ਸਾਰਿਆਂ ਤੇ ਪਰਚੇ ਹੈਗੇ ਜੀ ਪੰਜਾਂ ਤੇ ਪਰਚੇ ਹੈਗੇ ਤੇ ਕਿਸਤੇ ਪੰਜ ਪਰਚੇ ਕਿਸਤੇ ਦੋ ਪਰਚੇ ਕਿਸਤੇ ਉਹ ਕਹਿ ਸਕਦੇ ਕੋਈ ਜਨ ਬੇਸ਼ਰ ਵਿਅਕਤੀ ਨੇ ਸੌਰੀ ਜਨ ਬੇਸ਼ਰ ਵਿਅਕਤੀ ਨੇ ਹਾਂਜੀ ਹਾਂਜੀ ਬਿਲਕੁਲ ਨਹੀਂ ਸਾਨੂੰ ਜਿਵੇਂ ਇਨਫੋਰਮੇਸ਼ਨ ਮਿਲੀ ਕੀ ਐ ਇਹਨਾਂ ਨੇ ਮਕਬੂਲਪੁਰ ਥਾਣੇ ਦੇ ਏਰੀ ਉਹ ਉਮੈਸੀ ਇਹ ਟੀਮਸ ਬਣਾ ਕੇ ਤੇ ਇਹਨਾਂ ਨੂੰ ਰੈਸਕੂ ਕੀਤਾ ਠਾਰ ਅਜਾ ਰਾਤ ਵੀ انہوں ਨੇ ਕੋਈ ਕ੍ਰਾਈਮ ਕੀਤਾ ਉਸ ਤੋਂ ਬਾਅਦ ਕਿਵੇਂ ਜੀ ਜਿਸ ਤਰ੍ਹਾਂ ਤੁਸੀਂ ਦੱਸਿਆ ਨਹੀਂ ਠਾਰ ਬਣਾ ਕੇ ਬਾਅਦ ਕੋਈ ਕ੍ਰਾਈਮ ਨਹੀਂ ਇਹ ਜਿਹੜੇ ਸਾਰੇ ਪਰਚੇ ਆ ਇਹ ਪੰਜਾਬ ਚ ਇੱਕ ਤਾਂ ਬਾਅਦ ਵੀ ਇਹ ਕਿੰਨੇ ਆਪਣੇ ਲੋਕ ਪੰਜਾਬ ਦੇ ਚ ਲੋਕਲ ਜੀ ਜੀ ਨੇ ਕੋਹ ਹੇਰੋਇਨ ਫੜੀ ਗਈ ਹੈ ਹੇਰੋਇਨ ਦਾ ਵੀ ਨਾਲ ਕਰਦੇ ਸੀ ਬਿਲਕੁਲ ਜੀ ਕਿੰਨੀ ਦੇਰ ਤੋਂ ਕਰਦੇ ਸੀ ਜੀ ਏਹ ਉਹ ਨਹੀਂ ਕੁਝ ਕੁਝ ਕਰਕੇ ਜਿਹੜੇ ਸਰ ਵਾਲੰਦੀ ਜੈਸਾ ਪੰਜਾਬ ਚ ਸਰਪੰਚੀ ਇਲੈਕਸ਼ਨਸ ਨੇ ਭਾਰੀ ਮਾਤਰਾ ਚ ਗੰਸ ਮਿਲ ਰਹੀਆਂ ਨੇ ਕੀ ਲੱਗਦਾ ਕੋਈ ਟਾਰਗੇਟ ਸੌਫਟ ਟਾਰਗੇਟ ਰੱਖੇਗੇ ਨੇ ਜਾਂ ਕੁਝ ਇਸ ਤਰ੍ਹਾਂ ਦੀ ਕੋਈ ਜਿਹਾ ਤੁਸੀਂ ਕਹਿ ਰਹੇ ਹੋ ਕਿ ਕੋਈ ਨਾ ਕੋਈ ਟਾਰਗੇਟ ਕਰਨ ਵਾਸਤੇ ਸੀਗਾ ਕੀ ਲੱਗਦਾ ਕਿ ਇਸ ਤਰ੍ਹਾਂ ਇਸ ਨੂੰ ਵੀ ਜੋੜਿਆ ਜਾ ਸਕਦਾ ਕਿਸੇ ਜਗ੍ਹਾ ਨਹੀਂ ਦੇਖੋ ਬੇਸਿਕਲੀ ਜੋ ਇਹਨਾਂ ਦਾ ਜੋ ਪਾਸਟ ਹੈ ਉਹ ਰੋਬਰੀ ਦਾ ਡਕੈਤੀ ਦਾ ਸਨੈਚਿੰਗ ਦਾ ਹੈ ਤੇ ਉਸ ਆਪ ਨਾਲ ਸਪੈਸੀਫਿਕ ਇਹਨਾਂ ਦਾ ਕੋਈ ਟਾਰਗੇਟ ਨਹੀਂ ਸੀਗਾ ਜਿੱਥੇ ਇਹਨਾਂ ਨੂੰ ਅਮ ਡਰੱਗਸ ਚਿਹਦੇ ਹੁੰਦੇ ਸੀ ਕਿਤੇ ਚਿਹਦੇ ਸੀ ਉੱਥੇ ਅਟੈਕ ਕਰਕੇ ਲੈਂਦਾ ਸੀ ਸਰ ਪਿਛਲੇ ਦਿਨ ਸਰ ਬੈਕਗ੍ਰਾਉਂਡ ਲਿੰਕ ਕੋਈ ਮਿਲੇ ਹੈ ਜਿਹੜੇ ਜਿੱਥੋਂ ਡਰੱਗਸ ਵਗੈਰਾ ਟੂ ਅਰਲੀ ਟੂ ਸੇ ਹਾਲੇ ਤੱਕ ਅਸੀ ਅਰੈਸਟ ਕੀਤੇ ਹੈ ਜੀ ਹੁਣ ਤੱਕ ਅ ਰਿਮਾਂਡ ਤੇ ਲੈ ਕੇ ਦੇ ਬਿਲਕੁਲ ਜੀ ਬਿਲਕੁਲ ਜੋ ਇਹਨਾਂ ਦੇ ਇਹਨਾਂ ਕਰਚਿਆਂ ਤੋਂ ਇਲਾਵਾ ਜੋ ਵੀ ਇਹਨਾਂ ਦਾ ਹੈਗਾ ਹੈ ਅ ਆਪਣਾ ਜੋ ਵੀ ਇਹਨਾਂ ਨੇ ਵਾਰਦਾਤ ਕੀਤੀ ਹੈ ਥੀ ਡਿਊਰਿੰਗ ਪੁਲਿਸ ਰਿਮਾਂਡ ਅਸੀ ਸਰ ਪਿਛਲੇ ਦਿਨਾਂ ਵਿਆਤੀ ਪੁਲਿਸ ਦੇ ਵੱਲੋਂ ਕੁਝ ਇੱਕ ਗ੍ਰੋ ਹੜਿਆ ਗਿਆ ਸੀ ਜਿਨ੍ਹਾਂ ਨੇ ਇਲੈਕਸ਼ਨ ਦੇ ਦੌਰਾਨ ਜਿਹੜੇ ਕੈਂਡੀਡੇਟ ਖੜੇ ਹੋਏ ਉਹਨਾਂ ਨੂੰ ਨੁਕਸਾਨ ਦੇਣਾ ਸੀ ਇਹਨਾਂ ਦਾ ਹੈ ਉਹਨਾਂ ਦੇ ਨਾਲ ਅਰੇਸਟਮੈਂਟ ਕੁਝ ਲੱਗਾ ਸੀ ਅਸੀਂ ਉਹਨਾਂ ਨੂੰ ਪੁਲਿਸ ਸਟੇਸ਼ਨ ਤੇ ਲੈ ਕੇ ਤੇ ਅਸੀਂ ਅੱਗੇ ਇਹਨਾਂ ਦਾ ਕਰਾਂਗੇ ਸਭ ਤਿਉਹਾਰਾਂ ਦਾ ਸੀਜ਼ਨ ਆ ਰਿਹਾ ਹੈ ਤੇ ਕਿੱਦਾਂ ਦੇ ਸੁਰੱਖਿਆ ਪ੍ਰਬੰਧ ਨੇ ਆਪਣਾ ਸ਼ਹਿਰ ਦੇ ਵਿੱਚ ਅਸੀਂ ਜਿਹੜੇ ਤਾਂ ਸਾਡੇ ਬੱਚੀ